ਫਿਲੌਰ ਪੁਲਿਸ ਨੇ ਡੀਐਸਪੀ ਸਰਵਨ ਸਿੰਘ ਬੱਲ ਦੇ ਆਦੇਸ਼ਾਂ ਤੇ ਮੋਟਰਸਾਈਕਲ ਚੋਰੀ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਚੋਰੀ ਦੇ ਪੰਜ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਇਨ੍ਹਾਂ ਦੋਸ਼ੀਆਂ ਨੂੰ ਕੀਤੀ ਜਾ ਰਹੀ ਸਪੈਸ਼ਲ ਚੈਕਿੰਗ ਦੌਰਾਨ ਕਾਬੂ ਕੀਤਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਪੁਲਿਸ ਪਾਰਟੀ ਨਾਲ ਦੌਰਾਨੇ ਚੈਕਿੰਗ ਪ੍ਰਕਾਸ਼ਦੀਪ ਪੁੱਤਰ ਨੰਦ ਲਾਲ ਵਾਸੀ ਫਲਪੋਤਾ, ਕਰਨ ਕੁਮਾਰ ਪੁੱਤਰ ਵਿਜੇ ਕੁਮਾਰ ਵਾਸੀ ਪੰਜ ਢੇਰਾ ਫਿਲੌਰ ਅਤੇ ਸੰਜੀਤ ਪੁੱਤਰ ਮਹੇਸ਼ਵਰ ਰਾਏ ਵਾਸੀ ਰੁੜਕਾ ਖੁਰਦ ਨੂੰ ਚੋਰੀ ਦੇ ਪੰਜ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਕੀਤੀ ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਖੁਲਾਸਾ ਕੀਤਾ ਕਿ ਉਹ ਨਸ਼ੇ ਦੇ ਆਦੀ ਹਨ ਤੇ ਨਸ਼ੇ ਦੀ ਪੂਰਤੀ ਲਈ ਹੀ ਫਿਲੌਰ ਇਲਾਕੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਫਿਲਹਾਲ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ ਮੋਟਰਸਾਈਕਲ ਗਰੋਹ ਫੜਿਆ, ਕੀ ਲੱਗਦੇ ਕਿੰਨੇ ਮੋਟਰਸਾਈਕਲ ਤੁਸੀਂ ਬਰਾਮਦ ਕੀਤੇ ਆ ਤੇ ਕਿੰਨੇ ਵਿਅਕਤੀ ਕਾਬੂ ਕੀਤੇ ਆ?
ਜਿਹੜੇ ਬਾਈਕਸ ਚੋਰੀਜ਼ ਨੂੰ ਲੈ ਕੇ ਜਿਹੜੀਆਂ ਵੀ ਕੋਈ ਵਾਰਦਾਤਾਂ ਹੁੰਦੀਆਂ, ਉਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਕਮਲ ਸਿੰਘ ਖੱਕ ਜੀ ਦੀ ਹਦਾਇਤਾਂ ਅਨੁਸਾਰ ਤੇ ਸਾਡੇ ਡੀਐਸਪੀ ਸਰਵਨ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਟੀਮਾਂ ਕਾਫੀ ਬਣੀਆਂ ਹੋਈਆਂ ਸੀ। ਉਸ ਸੰਬੰਧੀ ਅਸੀਂ ਤਿੰਨ ਦੋਸ਼ੀਆਂ ਨੂੰ ਰਾਉਂਡ ਅਪ ਕੀਤਾ ਮਿਤੀ 28/11/2024 ਨੂੰ। ਇੱਕ ਪ੍ਰਕਾਸ਼ਦੀਪ ਪੁੱਤਰ ਨੰਦ ਲਾਲ ਗੁਰਾਇਆਂ ਦਾ ਹੈ, ਇੱਕ ਕਰਨ ਕੁਮਾਰ ਹੈ ਜਗਤਪੁਰੇ ਮਹੱਲੇ ਦਾ, ਇੱਕ ਹੈ ਸੰਜੀਤ ਕੁਮਾਰ, ਇਹ ਗੁਰਾਇਆਂ ਦਾ ਹੈ। ਤੇ ਇਹਨਾਂ ਪਾਸੋਂ ਸਾਨੂੰ ਪੰਜ ਬਾਈਕਸ ਜੋ ਕਿ ਇਹਨਾਂ ਨੇ ਫਿਲੌਰ ਤੇ ਹੋਰ ਵੱਖ-ਵੱਖ ਏਰੀਏ 'ਚ ਚੋਰੀ ਕੀਤੇ ਸੀ, ਉਹ ਬਰਾਮਦ ਕੀਤੇ ਹੈ। ਇਹਨਾਂ ਵਿੱਚੋਂ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ। ਇਹਨਾਂ ਦਾ ਮੋਡਸ ਆਪਰੈਂਡੀ ਹੁੰਦਾ ਸੀ, ਇਹ ਚੋਰੀ ਕਰਕੇ ਅੱਗੇ ਵੇਚ ਦਿੰਦੇ ਹੁੰਦੇ ਸੀ। ਵੱਖ-ਵੱਖ ਜਿਹੜੇ ਕਿ ਨਾਰਮਲ ਬੰਦੇ ਹੁੰਦੇ ਸੀ, ਇਹਨਾਂ ਨੂੰ ਲੁਧਿਆਣੇ ਜਾ ਕੇ ਵੇਚ ਆਉਂਦੇ। ਇਹਨਾਂ ਨੂੰ ਆਪ ਹੀ ਨਹੀਂ ਪਤਾ ਹੁੰਦਾ ਸੀ ਕਿੰਨਾਂ ਨੂੰ ਵੇਚ ਆਏ ਨੇ। ਪਰ ਹਾਲ ਦੀ ਘੜੀ ਸਾਨੂੰ ਇਹਨਾਂ ਤੋਂ ਪੰਜ ਬਾਈਕਸ ਬਰਾਮਦ ਹੋਏ ਤੇ ਉਮੀਦ ਹੈ ਹੋਰ ਵੀ ਬਾਈਕਸ ਬਰਾਮਦ ਹੋਣਗੇ।
ਇਹਨਾਂ ਤੇ ਮੁਕੱਦਮੇ ਪੁਰਾਣੇ ਪਹਿਲੇ ਕੋਈ?
ਹਾਂਜੀ, ਮੁਕੱਦਮੇ ਦਰਜ ਹਨ ਜੀ, ਚੋਰੀਆਂ ਦੇ ਮੁਕੱਦਮੇ ਦਰਜ ਹਨ ਇਹਨਾਂ ਤੇ।
ਕਿੱਥੋਂ ਲਿਆਉਂਦੇ, ਕਿੱਥੇ ਵੇਚਦੇ?
ਇਹ ਬੇਸਿਕਲੀ ਫਿਲੌਰ ਦੇ ਵੱਖ-ਵੱਖ ਸ਼ਹਿਰ ਦੇ ਹਿੱਸੇ 'ਤੇ ਚੋਰੀ ਕਰਦੇ ਸੀ ਤੇ ਦੂਜੇ ਹਿੱਸੇ 'ਚ ਆ ਕੇ ਵੇਚ ਆਉਂਦੇ ਹੁੰਦੇ ਸੀ।
ਕੀ ਮੁਕੱਦਮਾ ਜੀ?
ਮੁਕੱਦਮਾ ਨੰਬਰ 319, 28/11/2024, 303 ਜਿਮਨ 2 ਤੇ 317 ਜਿਮਨ 2 ਬੀਐਨਐਸ ਦੇ ਤਹਿਤ ਦਰਜ ਰਜਿਸਟਰ ਕੀਤਾ ਜੋ ਚੋਰੀ ਦਾ, ਤੇ ਰਿਮਾਂਡ ਤੇ ਅਗਲੀ ਕਾਰਵਾਈ ਜਾਰੀ ਹੈ।
ਕਿੰਨੇ, ਤਿੰਨ ਵਿਅਕਤੀ ਸੀ?
ਤਿੰਨ ਵਿਅਕਤੀ ਹੈ ਜੀ।
ਹੋਰ ਵੀ ਇਹਨਾਂ ਦੇ ਸਾਥੀ ਸੀ ਕੋਈ?
ਨਹੀਂ, ਹਾਲ ਦੀ ਘੜੀ ਨਹੀਂ ਹੈ, ਵੈਰੀਫਾਈ ਕਰ।
ਫਿਲੌਰ ਪੁਲਿਸ ਨੇ ਡੀਐਸਪੀ ਸਰਵਨ ਸਿੰਘ ਬੱਲ ਦੇ ਆਦੇਸ਼ਾਂ ਤੇ ਮੋਟਰਸਾਈਕਲ ਚੋਰੀ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਚੋਰੀ ਦੇ ਪੰਜ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਇਨ੍ਹਾਂ ਦੋਸ਼ੀਆਂ ਨੂੰ ਕੀਤੀ ਜਾ ਰਹੀ ਸਪੈਸ਼ਲ ਚੈਕਿੰਗ ਦੌਰਾਨ ਕਾਬੂ ਕੀਤਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਪੁਲਿਸ ਪਾਰਟੀ ਨਾਲ ਦੌਰਾਨੇ ਚੈਕਿੰਗ ਪ੍ਰਕਾਸ਼ਦੀਪ ਪੁੱਤਰ ਨੰਦ ਲਾਲ ਵਾਸੀ ਫਲਪੋਤਾ, ਕਰਨ ਕੁਮਾਰ ਪੁੱਤਰ ਵਿਜੇ ਕੁਮਾਰ ਵਾਸੀ ਪੰਜ ਢੇਰਾ ਫਿਲੌਰ ਅਤੇ ਸੰਜੀਤ ਪੁੱਤਰ ਮਹੇਸ਼ਵਰ ਰਾਏ ਵਾਸੀ ਰੁੜਕਾ ਖੁਰਦ ਨੂੰ ਚੋਰੀ ਦੇ ਪੰਜ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਕੀਤੀ ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਖੁਲਾਸਾ ਕੀਤਾ ਕਿ ਉਹ ਨਸ਼ੇ ਦੇ ਆਦੀ ਹਨ ਤੇ ਨਸ਼ੇ ਦੀ ਪੂਰਤੀ ਲਈ ਹੀ ਫਿਲੌਰ ਇਲਾਕੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਫਿਲਹਾਲ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।